ਸ.ਬਲਦੇਵ ਸਿੰਘ ਠੇਕੇਦਾਰ ਜੀ ਦੀ ਯਾਦ ਵਿੱਚ ਭੰਗਲ ਕੰਸਟ੍ਰਕਸ਼ਨ ਕੰਪਨੀ ਅਤੇ ਭੰਗਲ ਪਰਿਵਾਰ ਵੱਲੋਂ ਦੂਸਰਾ ਕੁਸ਼ਤੀ ਦੰਗਲ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਦੇਖੋ ਹਰਪਾਲ ਸਿੰਘ ਜੱਜ ਦੀ ਰਿਪੋਰਟ।
ਇਹ ਮੇਲਾ ਅਸੀਂ ਆਪਣੇ ਫਾਦਰ ਸਾਹਿਬ ਸ.ਬਲਦੇਵ ਸਿੰਘ ਠੇਕੇਦਾਰ ਜੀ, ਜਿਨ੍ਹਾਂ ਦਾ ਦੂਜੀ ਬਰਸੀ ਉੱਤੇ ਅਸੀਂ ਇਹ ਮੇਲਾ ਕਰਵਾ ਰਹੇ ਹਾਂ। ਹਰ ਸਾਲ ਦੀ ਤਰ੍ਹਾਂ ਅੱਗੇ ਵੀ ਕਰਾਵਾਂਗੇ ਤੇ ਇੱਦਾਂ ਹੀ ਇਕੱਠ ਕਰਾਵਾਂਗੇ। ਵਧੀਆ ਵਧੀਆ ਪਹਿਲਵਾਨ ਹਰ ਸਾਲ ਬੁਲਾ ਰਹੇ ਹਾਂ ਅਸੀਂ, ਬਾਹਰੋਂ ਦੇਸ਼ਾਂ ਵਿਦੇਸ਼ਾਂ ਤੋਂ ਵੀ ਆ ਰਹੇ ਆ ਤੇ ਆਪਣੇ ਵੱਲੋਂ ਪੂਰਾ ਅਸੀਂ ਕਰ ਰਹੇ ਹਾਂ ਟਰਾਈ ਕਿ ਵਧੀਆ ਹੋਵੇ। ਬੱਚਿਆਂ ਵਾਸਤੇ ਇਹੀ ਹੈ ਕਿ ਇਹਨਾਂ ਵਾਸਤੇ ਹੋਰ ਜਿੱਦਾਂ ਬੱਚੇ ਸਪੋਰਟਸਮੈਨ ਹੋਰ ਸ਼ੇਪ ਆਵੇ, ਨਸ਼ਿਆਂ ਤੋਂ ਦੂਰ ਰਹਿਣ ਔਰ ਵਧੀਆ ਤਰੀਕੇ ਨਾਲ ਹੋਰ ਆਪਣੀ ਕੁਸ਼ਤੀ ਦੇ ਮੁਕਾਬਲੇ ਹੋਰ ਸਿਹਤ ਬਣੇ।
ਛਿੰਝ ਦੀ ਰੌਣਕ ਲੱਗੀ ਹੋਈ ਹੈ।
ਹਾਂਜੀ।
ਇਸ ਛਿੰਝ ਵਿੱਚ ਪਹਿਲੇ ਦੀ ਛਿੰਝ ਵਿੱਚ ਤੁਹਾਨੂੰ ਕੀ ਅੰਤਰ ਨਜ਼ਰ ਆਉਂਦਾ?
ਬਹੁਤ ਪਹਿਲੀ ਸਾਡੀ ਛਿੰਝ ਵਿੱਚ ਥੋੜਾ ਪਹਿਲਾਂ ਨਵਾਂ ਨਵਾਂ ਸੀਗੇ, ਨਹੀਂ ਕਿਸੇ ਨੂੰ ਜ਼ਿਆਦਾ ਪਤਾ ਸੀਗਾ, ਲੇਕਿਨ ਦੂਜੀ ਛਿੰਝ ਤੇ ਬਾਅਦ ਕਾਫੀ ਉਹਨਾਂ ਨੂੰ ਪਤਾ ਲੱਗਿਆ, ਬਹੁਤ ਵਧੀਆ ਰੌਣਕਾਂ ਲੱਗੀਆਂ ਹੋਈਆਂ।
ਇਹੀ ਹੈ ਸੰਦੇਸ਼ ਦਿਆਂ ਵੀ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ ਆਪਣੇ ਬੱਚਿਆਂ ਨੂੰ ਸਪੋਰਟਸ ਲਾਈਨ ਨਾਲ ਜੋੜੋ, ਨਸ਼ਿਆਂ ਤੋਂ ਰਹਿਤ ਕਰੋ।
ਪਿਤਾ ਜੀ ਸੀਗੇ, ਉਹਨਾਂ ਦੀ ਪਿਛਲੇ 2 ਸਾਲ ਡੈਥ ਹੋ ਗਈ, 2 ਸਾਲ ਹੋ ਗਏ ਉਹਨਾਂ ਨੂੰ। ਉਹਨੇ ਦੂਸਰੀ ਬਰਸੀ ਮਨਾ ਰਹੇ ਆ ਤੇ ਉਹਨਾਂ ਨੂੰ ਛਿੰਝ ਦਾ ਬੜਾ ਸ਼ੌਂਕ ਸੀ, ਇਸ ਕਰਕੇ ਅਸੀਂ ਆਪਣਾ ਪ੍ਰੋਗਰਾਮ ਇਹਦਾ ਬਣਾਇਆ ਵੀ ਛਿੰਝ ਦਾ ਪ੍ਰੋਗਰਾਮ ਕਰਿਆ ਕਰੀਏ ਹਰ ਸਾਲ ਦੀ, ਤੇ ਨਵੇਂ ਨਵੇਂ ਮੁੰਡਿਆਂ ਨੂੰ ਪਤਾ ਲੱਗੇ ਛਿੰਝ ਦਾ, ਇੰਜੋਏ ਕਰਨ, ਖੇਡ ਦੇ ਮਗਰ ਜਾਣ, ਖੇਡਾਂ ਦੇ ਮਗਰ ਜਾਣ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ। ਕਾਫੀ ਸਾਡੇ ਨਾਲ ਦੇ ਪਿੰਡਾਂ ਤੋਂ, ਸਾਡੇ ਪੰਡੋਰੀ ਤੋਂ, ਕਿਸ਼ਨਪੁਰਾ, ਖਲਵਾੜਾ ਪਿੰਡ, ਜਿਹੜੇ ਜਿਹੜੇ ਸਾਡੇ ਲਾਗੇ ਪਿੰਡ ਆ, ਬਹੁਤ ਚਾਅ ਨਾਲ ਆ ਰਹੇ ਆ ਔਰ ਬੜੇ ਆਨੰਦ ਨਾਲ ਦੇਖ ਰਹੇ ਆ ਪ੍ਰੋਗਰਾਮ। ਬੱਚਿਆਂ ਦਾ ਬਹੁਤ ਰੁਝਾਨ ਆ, ਕਾਫੀ ਵਧੀਆ ਦੇਖ ਰਹੇ ਆ।
ਇਨਾਮ ਕੀ ਰੱਖੇ ਗਏ?
ਇਨਾਮ ਅਸੀਂ ਵੱਡੇ ਰੱਖੇ ਆ, ਹੋਰ ਜੋ ਵੀ ਆ, ਮਤਲਬ ਅਸੀਂ ਸ਼ੋਅ ਨਹੀਂ ਕੀਤਾ ਹੈਗਾ।
ਲਾਸਟ ਮੈਚ ਚੱਲਦੇ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ?
ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਦੇ ਰਿਹਾ ਵੀ ਆਹ ਨਸ਼ਿਆਂ ਤੋਂ ਦੂਰ ਜਾਓ, ਇਹਨਾਂ ਨੂੰ ਛੱਡ ਦਿਓ, ਮਤਲਬ ਆਪਣੀ ਖੇਡ ਦੇ ਮਗਰ ਜਾਓ, ਵੀ ਆਪਣੀ ਖੇਡ ਮਗਰ ਦੇਖਣਾ ਚਾਹੀਦਾ, ਨਸ਼ੇ ਤੋਂ ਵਿਰੁੱਧ ਹੋਣਾ ਚਾਹੀਦਾ। ਇਨਾਮ ਅਸੀਂ ਵੱਡੇ ਰੱਖੇ ਆ, ਹੋਰ ਜੋ ਵੀ ਆ, ਮਤਲਬ ਅਸੀਂ ਸ਼ੋਅ ਨਹੀਂ ਕੀਤਾ ਹੈਗਾ।
ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਦੇ ਰਿਹਾ ਵੀ ਆਹ ਨਸ਼ਿਆਂ ਤੋਂ ਦੂਰ ਜਾਓ, ਇਹਨਾਂ ਨੂੰ ਛੱਡ ਦਿਓ, ਮਤਲਬ ਆਪਣੀ ਖੇਡ ਦੇ ਮਗਰ ਜਾਓ, ਵੀ ਆਪਣੀ ਖੇਡ ਮਗਰ ਦੇਖਣਾ ਚਾਹੀਦਾ, ਨਸ਼ੇ ਤੋਂ ਵਿਰੁੱਧ ਹੋਣਾ ਚਾਹੀਦਾ।
ਹਾਂਜੀ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸੋਸ਼ਲ ਮੀਡੀਆ ਤੋਂ ਜਿਹੜੇ ਪ੍ਰੈਸ ਦੇ ਵੀਰ ਤੁਸੀਂ ਇੱਥੇ ਆਏ, ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਮੇਰਾ ਨਾਮ ਕਮਲਜੀਤ ਬੰਗਾ ਹੈ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆ ਤੇ ਗ੍ਰਾਮ ਪੰਚਾਇਤ ਪਿੰਡ ਮਾਂਗਟ ਤੋਂ ਸਰਪੰਚ ਵੀ ਆ। ਇਸ ਫੈਮਿਲੀ ਨਾਲ ਬਹੁਤ ਜ਼ਿਆਦਾ ਪਿਆਰ ਆ, ਬਹੁਤ ਸਾਡਾ ਵੀ ਮਾਣ ਸਤਿਕਾਰ ਕਰਦੇ ਆ ਔਰ ਵਿਸ਼ੇਸ਼ ਤੌਰ ਤੇ ਅੱਜ ਇੱਥੇ ਪਹੁੰਚੇ ਆ। ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਸਰਦਾਰ ਬਲਦੇਵ ਸਿੰਘ ਜੀ, ਜੋ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸਨ, ਜੋ ਕਿ ਉਹ 2 ਸਾਲ ਪਹਿਲਾਂ ਸਾਨੂੰ, ਸਾਡੇ ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਗਏ ਆ। ਸੋ ਉਹਨਾਂ ਦੀ ਯਾਦ ਦੇ ਵਿੱਚ ਜੋ ਪਿਛਲੇ ਸਾਲ ਵੀ ਉਹਨਾਂ ਦੀ ਯਾਦ ਵਿੱਚ ਜਿਹੜੇ ਕੁਸ਼ਤੀ ਮੁਕਾਬਲੇ ਹੋਏ ਸੀਗੇ, ਸੋ ਇਸ ਵਾਰ ਜਿਹੜਾ ਦੂਸਰਾ ਕੁਸ਼ਤੀ ਮੁਕਾਬਲਾ ਉਹ ਕਰਵਾਇਆ ਜਾ ਰਿਹਾ ਹੈ। ਦੇਖੋ, ਜੇ ਗੱਲ ਤਾਂ ਕਰਦੇ ਪਏ ਆਪਾਂ ਇਸ ਫੈਮਿਲੀ ਦੀ, ਜੋ ਭੰਗਲ ਫੈਮਿਲੀ ਆ, ਤੇ ਪਹਿਲਾਂ ਤੋਂ ਹੀ ਇਸ ਪਿੰਡ ਦੇ ਵਿੱਚ ਇਹਨਾਂ ਦਾ ਵੀ ਬਹੁਤ ਮਾਣ ਸਤਿਕਾਰ ਹੈ। ਜਿਹੜੇ ਬਲਦੇਵ ਸਿੰਘ ਜੀ ਸੀ, ਉਹਨਾਂ ਨੇ ਇੱਕ ਗਰਾਊਂਡ ਲੈਵਲ ਤੋਂ ਉੱਠ ਕੇ ਇੱਕ ਬਹੁਤ ਵਧੀਆ ਤਰੱਕੀ ਕੀਤੀ ਮਿਹਨਤ ਦੇ ਨਾਲ, ਔਰ ਇਹ ਪਰਿਵਾਰ ਸਾਰਾ ਮਿਹਨਤਕਸ਼ ਆ, ਬਹੁਤ ਤਰੱਕੀ ਕੀਤੀ ਇਹਨਾਂ ਨੇ ਵੀ। ਤੇ ਇਹਨਾਂ ਦਾ ਪਿੰਡ ਦੇ ਵਿੱਚ ਮਾਣ ਸਤਿਕਾਰ ਇੱਦਾਂ ਆ ਵੀ ਹਰੇਕ ਕੋਈ ਵੀ ਪ੍ਰੋਗਰਾਮ ਹੋਵੇ, ਹਰੇਕ ਭਾਈਚਾਰੇ ਨੂੰ ਨਾਲ ਲੈ ਕੇ ਚੱਲਦੇ ਆ। ਦੇਖੋ ਜੀ, ਆਪਾਂ ਜੇ ਨੌਜਵਾਨ ਨੂੰ ਚੰਗੀ ਸੇਧ ਜਾਂ ਚੰਗੀ ਖੇਡ ਤੇ ਲਾਉਣਾ ਆ ਤੇ ਸਾਨੂੰ ਜੇ ਨਸ਼ੇ ਤਿਆਗਣੇ ਆ ਤੇ ਸਾਨੂੰ ਪਿੰਡਾਂ ਦੇ ਵਿੱਚ ਇਹੋ ਜਿਹੇ ਜਿਹੜੇ ਖੇਡ ਦੇ ਆ ਮਨੋਰੰਜਨ ਉਹ ਕਰਨੇ ਚਾਹੀਦੇ ਆ, ਚਾਹੇ ਕਬੱਡੀ ਹੋਵੇ, ਚਾਹੇ ਕੁਸ਼ਤੀ ਹੋਵੇ, ਕਿਉਂਕਿ ਇਹ ਜਿਹੜੀਆਂ ਕੁਸ਼ਤੀਆਂ ਆ, ਕੁਸ਼ਤੀਆਂ ਇਹ ਅਲੋਪ ਹੋ ਰਹੀਆਂ ਆ, ਕਿਉਂਕਿ ਸਾਡੀ ਮਾਂ ਖੇਡ ਕਬੱਡੀ ਹੋਈ, ਚਾਹੇ ਕੁਸ਼ਤੀ ਹੋਈ, ਇਹ ਬੱਚੇ ਦਾ ਪੈਦਾਇਸ਼ੀ ਹੀ ਇਹ ਜਿਹੜੀ ਖੇਡ ਨੂੰ ਸਿੱਖ ਲੈਂਦੇ ਆ, ਪਰ ਇਹ ਅਲੋਪ ਹੋ ਰਹੀਆਂ। ਸੋ ਸਾਡੇ ਸਮਾਜ ਨੂੰ ਚਾਹੀਦਾ, ਜੇ ਆਪਾਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਆ ਤੇ ਸਾਨੂੰ ਇੱਦਾਂ ਦੀਆਂ ਖੇਡਾਂ ਕਰਵਾਉਣੀਆਂ ਚਾਹੀਦੀਆਂ।
ਡਾਕਟਰ ਬੀ.ਆਰ. ਅੰਬੇਡਕਰ ਅਖਾੜਾ ਹੈ, ਫਗਵਾੜੇ ਦੇ ਵਿੱਚ ਚੱਲਦਾ, ਹਦੀਆਬਾਦ ਦੇ ਵਿੱਚ। ਵਿਰਾਟ ਭਲਵਾਨ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬਹੁਤ ਸੋਹਣਾ ਅਖਾੜਾ ਚਲਾਉਂਦੇ ਆ। ਮੈਂ ਵਿਰਾਟ ਭਲਵਾਨ ਜੀ ਦਾ ਵੀ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਕਹਿੰਦਾ ਹੈ। ਉਹਨਾਂ ਦੇ ਨਾਲ ਜਿੰਨੇ ਵੀ ਹੋਰ ਮੱਲ ਪਹੁੰਚੇ ਆ, ਇੱਥੇ ਪਹੁੰਚਣ ਤੇ ਸਵਾਗਤ ਹੈ। ਜੀ ਆਇਆਂ ਨੂੰ। ਮਾਈਕ ਓਵਰ ਟੂ ਗਰਾਊਂਡ।
ਹਾਂਜੀ, ਗੁਰਮਿੰਦਰ ਪਹਿਲਵਾਨ ਜੀ ਕਿੱਧਰ ਆਏ? ਆਓ, ਪਰਚੀ ਲੈ ਕੇ ਜਾਓ। ਜੇ ਵੀ ਸ਼ੰਕਰ, ਕਮਲ ਕਾਕਾ ਲੇਟ ਆ, ਜਲਦੀ ਨਾਲ ਦੋ ਦੋ ਕੁਸ਼ਤੀਆਂ ਚਾਹੀਦੀਆਂ ਨੇ ਵਿੱਚ। ਮੋਨੀ ਆਲਮਗੀਰ ਆਓ, ਮੇਰੇ ਕੋਲੋਂ ਪਰਚੀ ਲੈ ਕੇ ਜਾਓ। ਸਰਦਾਰ ਗੋਬਿੰਦ ਦਾਸ, ਅਖਾੜਾ ਫਗਵਾੜਾ।
ਜਰਨੈਲ ਭਾਈ ਭੇਜੋ ਮੱਲ।
ਜੀਤ ਸਿੰਘ ਜੀ ਭੰਗਲ ਸਾਹਿਬ, ਇੱਕ ਬੇਨਤੀ ਆ, ਦੋਨੇ ਬੱਚੀਆਂ ਦੀ ਕੁਸ਼ਤੀ ਮਾਤਾ ਸੁਰਿੰਦਰ ਕੌਰ ਜੀ ਹੁਣਾਂ ਕੋਲੋਂ ਸ਼ੁਰੂ ਕਰਵਾਉਣੀ ਆ।
ਰਿਕਸ਼ਾ।
ਰਿਕਸ਼ਾ।
ਇੱਧਰਲੇ ਪਾਸੇ ਜਾਓ, ਇੱਧਰ ਆ ਦੇਖੋ ਇੱਧਰ।
ਸਰਦਾਰ ਬਲਦੇਵ ਸਿੰਘ ਜੀ ਠੇਕੇਦਾਰ ਸਾਹਿਬ, ਜਿਨ੍ਹਾਂ ਦੀ ਨਿੱਘੀ ਯਾਦ ਨੂੰ ਸਮਰਪਿਤ ਪਹਿਲੀਆਂ ਦੋਨੇ ਜਿਹੜੀ ਸ਼ੁਰੂਆਤ ਹੋਣ ਲੱਗੀ ਹੈ। ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਸਾਰੇ ਸਤਿਕਾਰਯੋਗ ਚਿਹਰਿਆਂ ਦਾ ਔਰ ਕੱਲੀ ਕੱਲੀ ਕੁਸ਼ਤੀ ਤੱਕਣ ਯੋਗ ਹੈ। ਤੇ ਮੈਂ ਬੇਨਤੀ ਕਰਾਂ ਵਿਜੇ ਪਹਿਲਵਾਨ ਜੀ ਫਗਵਾੜਾ। ਸਾਡੀ ਲਾਓ ਡਿਊਟੀ, ਤੁਸੀਂ ਦੇਖ ਲਓ ਕੁਸ਼ਤੀ। ਕਹਿੰਦੇ ਕਰਾਓ ਕੁਸ਼ਤੀ। ਆਓ, ਬਹੁਤ ਬਹੁਤ ਧੰਨਵਾਦ। ਤਨਿਕਸ਼ਾ ਕਾਲੀ ਕਾਲੇ ਰੰਗ ਦੀ ਕਿੱਟ ਦੇ ਵਿੱਚ ਗੁਰਸ਼ਰਨ ਤਰਨ ਤਾਰਨ। ਆਓ, ਬੱਚਿਆਂ ਦੇ ਦਰਮਿਆਨ ਕੁਸ਼ਤੀ ਦੀ ਸ਼ੁਰੂਆਤ ਹੋਣ ਲੱਗੀ ਹੈ। ਲੱਗੇ ਭਾਈ, ਪਰਚੀ ਲੈ ਜਾਂਦੇ ਬੱਚਿਆਂ ਦੀ। ਦੋਨੇ ਬੱਚਿਆਂ ਦੇ ਦਰਮਿਆਨ ਪਹਿਲੀ ਕੁਸ਼ਤੀ ਦੀ ਜਿਹੜੀ ਸ਼ੁਰੂਆਤ ਹੋਣ ਲੱਗੀ ਹੈ ਤੇ 10 ਮਿੰਟ ਖੁੱਲ੍ਹੇ।
ਕੁਸ਼ਤੀ ਵਾਲੇ ਮੱਲ ਉਹਨਾਂ ਨੂੰ ਤਿਆਰ ਕਰਵਾ ਦਈਏ, ਜਿਨ੍ਹਾਂ ਦੇ ਨਾਮ ਨੇ ਲਿਖੇ ਗਏ ਆ। ਸਰਦਾਰ ਸੁਰਜੀਤ ਸਿੰਘ ਜੀ ਲੱਲੀਆਂ ਪਹਿਲਵਾਨ, ਜਿਹੜੇ ਦੁਆਬੇ ਦੇ ਵੱਡੇ ਮੱਲ ਰਹੇ ਆਪਣੇ ਸਮੇਂ ਦੇ ਵਿੱਚ, ਜਿਨ੍ਹਾਂ ਦਾ ਸੁਰਜੀਤ ਸਿੰਘ ਜੀ ਭੰਗਲ ਸਾਹਿਬ ਉਹਨਾਂ ਦੇ ਨਾਲ, ਭੰਗਲ ਪਰਿਵਾਰ ਦੇ ਨਾਲ ਬਹੁਤ ਵੱਡਾ ਪਿਆਰ ਹੈ, ਦਿਲੋਂ ਸਤਿਕਾਰ ਕੀਤਾ ਜਾ ਰਿਹਾ ਹੈ। ਅੱਜ ਕਹਿੰਦੇ ਫਤਿਹਗੜ੍ਹ ਦੀ ਧਰਤੀ।
ਸਰਦਾਰ ਬੁੱਧ ਸਿੰਘ ਹੋਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ ਭੰਗਲ ਫੈਮਿਲੀ ਔਰ ਸਰਦਾਰ ਗੁਰਜੀਤ ਸਿੰਘ ਜੀ ਭੰਗਲ ਸਾਹਿਬ ਕਹਿੰਦੇ ਕਿ ਸਾਡੇ ਮਾਸੜ ਜੀ ਉਚੇਚੇ ਤੌਰ ਤੇ ਪਹੁੰਚੇ ਹੈ। ਉਹਨਾਂ
ਮਜੀਦਾ ਪਹਿਲਵਾਨ ਜੀ ਸ਼ਾਹਕੋਟ ਆਓ ਜੀ, ਨਿਭਾਉਣਗੇ। ਬਾਕੀ ਦੇ ਉਸਤਾਦਾਂ ਨੂੰ ਬੇਨਤੀ ਹੈ ਵੀ ਆਪਾਂ ਬਹਿ ਜਾਈਏ। 3 ਤਰੀਕ ਨੂੰ ਕਹਿੰਦੇ ਸਾਹਨੀ ਦੇ ਛਿੰਝ ਮੇਲੇ ਦੀ ਗੱਲ ਹੋਣੀ ਹੈ। ਇਸੇ ਤਰ੍ਹਾਂ ਲੜੀਵਾਰ ਜਿਹੜੀਆਂ ਜ਼ਿੰਮੇਵਾਰੀਆਂ ਹੋਣਗੀਆਂ, ਸਾਰੇ ਭਰਾਵਾਂ ਦੇ ਵੱਲੋਂ ਧੰਨਵਾਦ ਕੀਤਾ ਜਾਵੇਗਾ। ਕੱਲੀ ਕੱਲੀ ਸ਼ਖਸੀਅਤ ਦਾ ਡਿਸੀਜਨ ਨਹੀਂ ਆਉਂਦਾ, ਆਪਾਂ ਕੁਝ ਨਹੀਂ ਬੋਲਣਾ ਨਹੀਂ ਤੇ ਕੀ ਨਾ।
ਦਿਖਾ ਲੈ ਹੁਣ।
ਵਧੀਆ ਹੈ।
ਹਾਂਜੀ, ਕੁਸ਼ਤੀ ਤੱਕਣ ਯੋਗ ਹੈ। ਅਭੀ ਹੱਥ ਦੀ ਗਾਉਣ ਤੇ ਸੁਣਾਉਣ ਵਿੱਚ ਲੋਰ ਚੜ੍ਹਦੀ, ਰਾਜਾ ਖੇਲਾ ਨਵੇਂ ਪਿੰਡ ਵਾਲਾ ਲਿਖਦਾ ਹੈ। ਗੱਲ ਸਿੱਧੀ ਵੱਜਦੀ ਟਿਕਾਣੇ ਵਿੱਚ। ਅੱਜ ਭੰਗਲ ਪਰਿਵਾਰ ਦੇ ਜਿੰਨੇ ਵੀ ਯਾਰ ਪੁਰਾਣੇ ਪੁੱਜੇ ਆ, ਸੁਰਜੀਤ ਸਿੰਘ ਜੀ ਭੰਗਲ ਸਾਹਿਬ, ਤੁਸੀਂ ਆਪ ਵਧੀਆ ਭਲਵਾਨੀ ਕੀਤੀ ਹੈ, ਅੱਛੇ ਡਿਸਿਪਲਨ ਦੇ ਨਾਲ ਜਿਹੜੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਹੋ, ਸਾਰੇ ਪਰਿਵਾਰਾਂ ਦਾ ਦਿਲੋਂ ਧੰਨਵਾਦ ਹੈ। ਮਾਤਾ ਸੁਰਿੰਦਰ ਕੌਰ ਜੀ, ਜਿਨ੍ਹਾਂ ਦੇ ਪਰਿਵਾਰ ਵੱਲੋਂ ਬਹੁਤ ਵੱਡਾ ਦੰਗਲ ਕਰਵਾ, ਠੇਕੇਦਾਰ ਸਾਹਿਬ, ਜਿਨ੍ਹਾਂ ਦੀ ਨਿੱਘੀ ਯਾਦ ਨੂੰ ਸਮਰਪਿਤ ਇਹ ਦੂਸਰਾ ਵੱਡਾ ਛਿੰਝ ਮੇਲਾ ਚੱਲ ਰਿਹਾ ਹੈ। ਸਾਰੀਆਂ ਸ਼ਖਸੀਅਤਾਂ ਦਾ ਦਿਲੋਂ ਧੰਨਵਾਦ। ਅਭੀ ਖਲਵਾੜਾ, ਹੁਣ ਤਾੜੀਆਂ ਮਾਰ ਦਿਓ ਜ਼ੋਰਦਾਰ ਕਿ ਕਰਤਾ ਕਹਿਰ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੂਹ ਕਾਲਜੇ ਪਾਉਂਦੀ। ਆਓ ਜੀ ਅਭੀ ਪਹਿਲਵਾਨ ਖਲਵਾੜਾ।
ਕੁਝ ਸਮਾਂ ਸਾਡੇ ਦਰਮਿਆਨ ਬਤੀਤ ਕੀਤਾ ਹੈ, ਉਹਨਾਂ ਦਾ ਮਾਨ ਸਨਮਾਨ ਜਿਹੜਾ ਸਰਦਾਰ ਗੁਰਜੀਤ ਸਿੰਘ ਜੀ ਭੰਗਲ ਸਾਹਿਬ ਸਮੁੱਚੇ ਭੰਗਲ ਪਰਿਵਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ। ਨਾਲ ਗੁਰਜੀਤ ਸਿੰਘ ਜੀ ਵਾਲੀਆ ਸਾਹਿਬ, ਨਾਲ ਗੁਰਦਿਆਲ ਸਿੰਘ ਹੋਰਾਂ ਦਾ ਜੋ ਮੈਂਬਰ ਬਲਾਕ ਸਮਿਤੀ ਹੈ, ਸੌਰੀ, ਚੇਅਰਮੈਨ ਸਾਹਿਬ, ਮਾਫੀ ਚਾਹਾਂਗਾ, ਨਾਲ ਕਮਲਜੀਤ ਮੰਗਾ ਜੀ, ਉਹਨਾਂ ਦਾ ਵੀ ਬਹੁਤ ਵੱਡਾ ਧੰਨਵਾਦ, ਸਾਰਿਆਂ ਦਾ ਸਤਿਕਾਰ ਹੈ, ਇੱਕ ਮਾਨ ਸਨਮਾਨ ਹੈ। ਸਾਰੇ ਬੱਚੇ ਖੁਸ਼ ਹੈ। ਪੰਜ ਜਿਹੜੇ ਪੱਖੇ, ਮੈਂ ਸੁਰਜੀਤ ਸਿੰਘ ਜੀ ਭੰਗਲ ਸਾਹਿਬ ਤੁਹਾਨੂੰ ਮੁਬਾਰਕਬਾਦ ਦੇਵਾਂਗਾ। ਬਾਕੀ ਜਿਹੜੇ 15 ਰੋਕ ਕੇ ਕੱਢਾਂਗੇ।
ਪਹਿਲਵਾਨ ਵਿਜੇ ਭਲਵਾਨ ਜੀ ਫਗਵਾੜਾ, ਇੱਕ ਵਾਰੀ ਅਖਾੜੇ ਪਰ ਇੱਕ ਵਾਰੀ
ਜ਼ੋਰਦਾਰ ਤਾੜੀ ਮਾਰ ਦਿਓ। ਆਪਣੇ ਸਮੇਂ ਦੇ ਰੁਸਤਮ ਕਰਦਾ ਰਿਹਾ, ਮੇਰੇ ਤੋਂ ਬਿਹਤਰ ਕੋਈ ਨਹੀਂ ਜਾਣਦਾ ਹੈ। ਮੈਂ ਵਿਜੇ ਭਲਵਾਨ ਜੀ ਫਗਵਾੜਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਕਰਮਜੀਤ ਦੀ ਗੱਲ।
ਲੱਲੀਆਂ ਪਹਿਲਵਾਨ ਜੀ ਉੱਤੇ ਖੜ ਕੇ ਇੱਕ ਵਾਰ ਫਤਿਹ ਸਹੀ ਮਾਰ ਦਿਓ ਜ਼ੋਰਦਾਰ। ਦੁਆਬੇ ਦਾ ਵੱਡਾ ਮੱਲ ਅਖਾੜੇ ਦੇ ਸਲਾਮੀ ਦੇਣ ਤੋਂ ਬਾਅਦ ਹੁਣ ਸਟੇਜ ਦੀ ਜ਼ਿੰਮੇਵਾਰੀ ਤੇ ਹੈ। ਬਹੁਤ ਵੱਡਾ ਸਤਿਕਾਰ ਕੀਤਾ ਜਾ ਰਿਹਾ ਸਾਡੇ ਦਰਮਿਆਨ ਸੁਰਜੀਤ ਪਹਿਲਵਾਨ।
ਕਿ ਆਪਾਂ ਕੁਸ਼ਤੀ ਦੇ ਵਿੱਚ ਜ਼ਿਆਦਾ ਖੁੱਲ੍ਹੇ ਹੱਥ ਨਾ ਮਾਰੀਏ। ਸੋ ਬਹੁਤ ਹੀ ਵਧੀਆ ਹੈ। ਇਹਨਾਂ ਕੁਸ਼ਤੀਆਂ ਤੋਂ ਬਾਅਦ ਜਿਹੜਾ ਹੈ ਵਿਨਾਇਕ ਯੂਪੀ ਦੇ ਨਾਲ ਬਹੁਤ ਹੀ ਵਧੀਆ ਹੈ, ਛੋਟਾ ਸਾਹਿਬ ਹੁਸ਼ਿਆਰਪੁਰ, ਇਹ ਕੁਸ਼ਤੀ ਕਰਾਈ ਜਾਊਗੀ। ਸ਼ੇਰਾ ਕਾਲੇ।